ਵੀਰੇ, ਦਿਖਾ ਦਿਓ ਕੋਈ ਟਰੈਕਟਰ।
ਬਾਕੀ ਕਾਪੀ ਆਪਣੇ ਨਾਮ ਮਿਲੂਗੀ ਟਰੈਕਟਰ ਦੀ।
ਨਾਮ ਕਰਵਾ ਕੇ ਦਿਓਗੇ?
ਹਾਂਜੀ ਹਾਂਜੀ ਆਪਣੇ ਨਾਮ ਦੀ ਆਰਸੀ ਹੈ।
ਆ ਤੁਹਾਡੇ ਨਾਮ ਹੀ ਹੈ?
ਹਾਂਜੀ ਹਾਂਜੀ।
ਠੀਕ ਹੈ ਜੀ। ਤੇ
ਆਨਲਾਈਨ ਆਪਣੇ ਨਾਮ ਬੋਲੀ ਜਾਂਦੀ ਹੈ ਆਰਸੀ ਦੀ। ਹਾਂਜੀ।
ਇਹ ਕਿੰਨੇ ਪੈਸਿਆਂ ਦਾ ਜੀ ਬਾਈ ਜੀ?
ਇਹ ਦੇ ਦਾਂਗੇ ਤਿੰਨ ਲੱਖ ਦਸ ਹਜ਼ਾਰ ਦਾ ਜੀ।
ਤਿੰਨ ਲੱਖ ਦਸ ਹਜ਼ਾਰ ਰੁਪਏ ਦਾ।
ਹਾਂਜੀ।
ਠੀਕ ਹੈ ਜੀ। ਤੇ ਬਾਕੀ ਇਹ ਵਾਲੇ ਟਰੈਕਟਰਾਂ ਦੀ ਵੀ ਕੰਡੀਸ਼ਨ ਦੱਸ ਦਿਓ ਇੱਕ ਵਾਰੀ।
ਇਹ ਸੱਤ ਸੌ ਪੈਂਤੀ ਹੈ ਜੀ।
ਸੱਤ ਸੌ ਪੈਂਤੀ ਜੀ। ਇਹ ਕਿੰਨੇ ਪੈਸਿਆਂ ਦਾ ਜੀ?
ਇਹ ਦੇ ਦਾਂਗੇ ਇੱਕ ਲੱਖ ਤੀਹ ਹਜ਼ਾਰ ਰੁਪਏ ਦਾ ਜੀ।
ਇੱਕ ਲੱਖ ਤੀਹ ਹਜ਼ਾਰ ਰੁਪਏ ਦਾ। ਲਓ ਬਾਈ ਜੀ, ਇੱਕ ਵਾਰੀ ਚੈੱਕ ਕਰ ਲਓ। ਮੈਂ ਕਹਣਾ ਵੀ ਐਦੂ ਸਸਤਾ।
ਮਾਨਸਾ ਦਾ ਨੰਬਰ ਹੈ ਜੀ।
ਅੱਛਾ, ਮਾਨਸਾ ਨੰਬਰ ਲੋਕਲ ਜੀ। ਠੀਕ ਹੈ ਜੀ। ਪੂਰਾ ਸਾਫ਼ ਕਹਿ ਸਕਦੇ ਆ ਬਾਈ, ਇਦੂ ਘੱਟ ਤਾਂ ਮਤਲਬ ਰੇਟ ਹੋਣਾ ਹੀ ਨਹੀਂ ਇਹਦਾ, ਹਨਾ? ਬਹੁਤ ਜਾਇਜ਼ ਹੈ।
ਸਹੀ ਰੇਟ ਪਾਇਆ ਜੀ।
ਸਹੀ ਗੱਲ ਆ, ਹਨਾ? ਲੈ ਬਈ, ਇਹ ਕਿਸੇ ਲੱਗਦਾ ਵੀ ਆਪਾਂ ਨੂੰ ਇੱਕ ਵਧੀਆ ਟਰੈਕਟਰ ਚਾਹੀਦਾ, ਤਾਂ ਬਾਈ ਜੀ ਨੇ ਜਿਹੜਾ ਇਹਦਾ ਰੇਟ ਆਪਾਂ ਨੂੰ ਬਹੁਤ ਜਾਇਜ਼ ਦੱਸਿਆ ਜੀ। ਚੈੱਕ ਵੀ ਤੁਸੀਂ ਕਰ ਸਕਦੇ ਹੋ ਇੱਕ ਵਾਰੀ। ਇੱਕ ਲੱਖ ਤੇ ਬਾਈ ਤੀਹ ਹਜ਼ਾਰ ਰੁਪਇਆ ਕਹਿੰਦਾ ਬਾਈ ਜੀ। ਮਾਨਸਾ ਦਾ ਜਿਹੜਾ ਨੰਬਰ ਆ ਟਰੈਕਟਰ ਦਾ, ਸੋਹਣੀ ਕੰਡੀਸ਼ਨ ਦਾ ਟਰੈਕਟਰ ਹੈ, ਸਵਰਾਜ ਸੱਤ ਸੌ ਪੈਂਤੀ। ਸੋ ਇਹ ਵਾਲੇ ਜਿਹੜੇ ਟਰੈਕਟਰ ਆਪਾਂ ਚੈੱਕ ਕਰਵਾਏ ਨੇ ਤੇ ਬਾਈ ਜੀ ਦਾ ਆਪਾਂ ਜਿਹੜਾ ਮੋਬਾਈਲ ਨੰਬਰ ਵੀ ਦੱਸਿਆ ਜੀ ਨਾਲ ਦੀ ਨਾਲ ਵੀਡੀਓ ਦੇ ਵਿੱਚ, ਤੁਸੀਂ ਬਾਈ ਜੀ ਨੂੰ ਕੰਟੈਕਟ ਕਰ ਸਕਦੇ ਹੋ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਸਾਰੇ ਭਰਾਵਾਂ ਦਾ ਇੱਕ ਵਾਰੀ ਆਪਣੀ ਫੇਰ ਤੋਂ ਨਵੀਂ ਵੀਡੀਓ ਦੇ ਵਿੱਚ। ਅੱਜ ਹੈਗਾ ਜੀ ਚੌਵੀ ਸਤੰਬਰ ਤੇ ਆਪਾਂ ਖੜੇ ਹਾਂ ਤਲਵੰਡੀ ਸਾਬੋ ਦੀ ਟਰੈਕਟਰ ਮੰਡੀ ਦੇ ਵਿੱਚ। ਜਿਵੇਂ ਕਿ ਆਪਣਾ ਪੇਜ ਹੈ ਜੀ, ਆਪਾਂ ਬਹੁਤ ਸਾਰੇ ਟਰੈਕਟਰ ਪਹਿਲਾਂ ਦਿਖਾਉਂਦੇ ਰਹੇ ਹਾਂ ਟਰੈਕਟਰ ਮੰਡੀ ਦੇ ਵਿੱਚ। ਤੇ ਸਾਰੇ ਭਰਾਵਾਂ ਨੂੰ ਦੱਸ ਦਈਏ, ਜਿਹੜੀ ਏਸ਼ੀਆ ਦੀ ਸਭ ਤੋਂ ਵੱਡੀ ਟਰੈਕਟਰ ਮੰਡੀ ਹੈ, ਤਲਵੰਡੀ ਸਾਬੋ ਲੱਗਦੀ ਹੈ। ਤੇ ਅੱਜ ਦੀ ਵੀਡੀਓ ਵਿੱਚ ਆਪਾਂ ਸਾਰੇ ਭਰਾਵਾਂ ਨੂੰ ਜਿੰਨੇ ਵੀ ਟਰੈਕਟਰ ਇੱਥੇ ਆਏ ਹੋਏ ਨੇ ਦਿਖਾਵਾਂਗੇ ਜੀ। ਸੋ ਅੱਜ ਦੀ ਵੀਡੀਓ ਜਿਹੜੀ ਆਪਣੀ ਹੋਣੀ ਹੈ ਸਪੈਸ਼ਲ ਟਰੈਕਟਰਾਂ ਦੇ ਰਿਗਾਰਡਿੰਗ। ਸੋ ਕਿਸੇ ਵੀਰ ਨੇ ਕੋਈ ਵੀ ਟਰੈਕਟਰ ਲੈਣਾ ਹੋਵੇ ਜਾਂ ਆਪਣਾ ਟਰੈਕਟਰ ਵੇਚਣਾ ਹੋਵੇ, ਤੁਸੀਂ ਬੁੱਧਵਾਰ ਦੇ ਟਰੈਕਟਰ ਮੰਡੀ ਦੇ ਵਿੱਚ ਆ ਸਕਦੇ ਹੋ ਜੀ। ਤਾਂ ਜਿਹੜੀ ਅੱਜ ਦੀ ਆਪਣੀ ਇਹ ਪ੍ਰੋਪਰ ਵੀਡੀਓ ਆ, ਸਾਰੀ ਟਰੈਕਟਰਾਂ ਦੇ ਰਿਗਾਰਡਿੰਗ ਹੋਊਗੀ। ਸੋ ਕਿਸੇ ਵੀਰ ਨੇ ਕੋਈ ਵੀ ਟਰੈਕਟਰ ਲੈਣਾ ਹੋਵੇ, ਅੱਜ ਦੀ ਵੀਡੀਓ ਤੁਸੀਂ ਆਪਣੀ ਪ੍ਰੋਪਰ ਚੈੱਕ ਕਰਿਓ ਜੀ। ਤੇ ਆਓ ਆਪਾਂ ਅੱਜ ਦਾ ਬਲੌਗ ਕਰਦੇ ਹਾਂ ਸਟਾਰਟ। ਟਰੈਕਟਰ ਦਾ ਮਾਡਲ ਹੈਗਾ ਜੀ ਦੋ ਹਜ਼ਾਰ ਛੇ ਤੇ ਰੇਟ ਦੀ ਗੱਲਬਾਤ ਕਰੀਏ ਤਾਂ ਇੱਕ ਲੱਖ ਅੱਸੀ ਹਜ਼ਾਰ ਰੁਪਏ ਡਿਮਾਂਡ ਆ ਬਾਈ ਜੀ। ਇੱਕ ਵਾਰੀ ਵੀਰੇ ਚਾਰੇ ਸਾਈਡਾਂ ਤੋਂ ਟਰੈਕਟਰ ਦਿਖਾ ਦਿਓ ਤੁਸੀਂ, ਇੱਧਰ ਸਾਈਡ ਤੋਂ ਵੀ ਦਿਖਾ ਦਿਓ। ਬਾਕੀ ਟਾਇਰ ਵਗੈਰਾ ਦੇਖ ਸਕਦੇ ਹੋ, ਟਰੈਕਟਰ ਦੇ ਟਾਇਰ ਵਗੈਰਾ ਵਧੀਆ ਪਏ ਨੇ। ਸੋ ਅੱਜ ਦੇ ਜਿਹੜੇ ਟਰੈਕਟਰਾਂ ਦੇ ਰੇਟ ਆ ਜੀ, ਸਾਰੇ ਆਪਾਂ ਭਰਾਵਾਂ ਨੂੰ ਕਲੀਅਰ ਦਿਖਾਵਾਂਗੇ ਵੀ ਕੀ ਕੀ ਰੇਟ ਦੇ ਟਰੈਕਟਰ ਆਏ ਹੋਏ ਨੇ। ਨਾਲ ਨਾਲ ਤੁਸੀਂ ਦੇਖ ਸਕਦੇ ਹੋ ਇਸ ਸਾਈਡ ਇੱਕ ਸਵਰਾਜ ਸੱਤ ਸੌ ਚੁਤਾਲੀ ਖੜਾ ਹੈ ਜੀ। ਜੇ ਆਪਾਂ ਇਹਦੇ ਵੀ ਮਾਡਲ ਦੀ ਗੱਲਬਾਤ ਕਰੀਏ ਤਾਂ ਇਹ ਵਾਲੇ ਟਰੈਕਟਰ ਦਾ ਮਾਡਲ ਹੈਗਾ ਜੀ ਦੋ ਹਜ਼ਾਰ ਮਾਡਲ ਆ ਪੂਰਾ ਤੇ ਰੇਟ ਹੈਗਾ ਟਰੈਕਟਰ ਦਾ ਇੱਕ ਲੱਖ ਤੇ ਪਚਾਨਵੇਂ ਹਜ਼ਾਰ ਰੁਪਈਆ ਜੀ। ਜ਼ਿਆਦਾਤਰ ਜਿਹੜੇ ਆਪਾਂ ਅੱਜ ਜਿਹੜੇ ਟਰੈਕਟਰਾਂ ਦੇ ਮਾਲਕ ਨੇ ਬਾਈ ਜੀ, ਉਹਨਾਂ ਨਾਲ ਵੀ ਗੱਲਬਾਤ ਕਰਾਵਾਂਗੇ ਭਰਾਵਾਂ ਦੀ। ਸੋ ਜੇ ਕਿਸੇ ਵੀ ਵੀਰ ਨੂੰ ਕੋਈ ਟਰੈਕਟਰ ਪਸੰਦ ਆਉਂਦਾ ਤਾਂ ਤੁਸੀਂ ਇਹ ਵੀਡੀਓ ਦੇ ਵਿੱਚੋਂ ਬਾਈਆਂ ਨਾਲ ਗੱਲਬਾਤ ਕਰਕੇ ਟਰੈਕਟਰ ਖਰੀਦ ਵੀ ਸਕਦੇ ਹੋ ਜੀ। ਬਾਕੀ ਤੁਸੀਂ ਬੁੱਧਵਾਰ ਦੀ ਟਰੈਕਟਰ ਮੰਡੀ ਦੇ ਵਿੱਚ ਆ ਕੇ ਵੀ ਟਰੈਕਟਰ ਖਰੀਦ ਸਕਦੇ ਹੋ। ਇਸ ਸਾਈਡ ਤੇ ਚੈੱਕ ਕਰ ਸਕਦੇ ਹੋ, ਇੱਕ ਜੌਂਡੀਅਰ ਖੜਾ ਹੈ ਜੀ। ਜੌਂਡੀਅਰ ਦੀ ਗੱਲਬਾਤ ਕਰੀਏ ਤਾਂ ਆਪਾਂ ਇਹ ਹੈਗਾ ਦਸ ਮਾਡਲ ਤੇ ਰੇਟ ਦੀ ਗੱਲਬਾਤ ਕਰੀਏ ਜੀ ਦੋ ਲੱਖ ਤੇ ਅੱਸੀ ਹਜ਼ਾਰ ਰੁਪਏ ਡਿਮਾਂਡ। ਆਪਣਾ ਵੀ ਟਰੈਕਟਰ ਜੀ?
ਨਾ।
ਠੀਕ ਹੈ ਜੀ। ਤੇ ਇਹ ਤੁਸੀਂ ਟਰੈਕਟਰ ਚੈੱਕ ਕਰ ਸਕਦੇ ਹੋ ਜੀ ਇਕਵੰਜਾ ਜ਼ੀਰੋ ਚਾਰ। ਬਾਕੀ ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਸਕਦੇ ਹੋ। ਪਾਵਰ ਸਟੀਅਰਿੰਗ ਹੈ ਜੀ ਇਹ। ਮਗਰਲੇ ਟਾਇਰ ਦੇਖ ਸਕਦੇ ਹੋ, ਮੂਹਰਲੇ ਟਾਇਰ ਦੇਖ ਸਕਦੇ ਹੋ। ਇੰਜਨ ਗੇਅਰ ਦਾ ਟਰੈਕਟਰ ਸਾਫ਼ ਪਿਆ ਜੀ। ਇਸ ਸਾਈਡ ਤੇ ਵੀ ਚੈੱਕ ਕਰ ਸਕਦੇ ਹੋ ਨਾਲ ਦੀ ਨਾਲ ਇੱਕ ਸਵਰਾਜ ਸੱਤ ਸੌ ਚੁਤਾਲੀ।
ਦੋ ਹਜ਼ਾਰ ਸਤਾਰਾਂ ਮਾਡਲ ਤੇ ਚਾਰ ਲੱਖ ਤੇ ਪਚਾਨਵੇਂ ਹਜ਼ਾਰ ਰੁਪਏ ਜਿਹੜੀ ਟਰੈਕਟਰ ਦੀ ਡਿਮਾਂਡ ਹੈ ਜੀ। ਬਾਕੀ ਟਰੈਕਟਰ ਬਹੁਤ ਜ਼ਿਆਦਾ, ਜਿਵੇਂ ਟਰੈਕਟਰ ਬਿਲਕੁਲ ਓਰੀਜਨਲ ਕੰਡੀਸ਼ਨ ਦਾ ਹੀ ਆ। ਜ਼ਿਆਦਾਤਰ ਆਪਾਂ ਗੱਡੀ ਨਾਲ ਵੀਡੀਓ ਬਣਾਉਣੇ, ਤਾਂ ਕਰਕੇ ਥੋੜਾ ਬਹੁਤ ਕਈ ਵਾਰ ਹੋ ਜਾਂਦਾ ਜੀ। ਬਾਕੀ ਚੈੱਕ ਕਰ ਸਕਦੇ ਹੋ, ਟਰੈਕਟਰ ਇੰਜਨ ਗੇਅਰ ਦਾ ਬਿਲਕੁਲ ਸਾਫ਼ ਪਿਆ। ਇਸ ਸਾਈਡ ਤੋਂ ਚੈੱਕ ਕਰ ਸਕਦੇ ਹੋ, ਸੀਟ ਕਵਰ ਵਗੈਰਾ ਵੀ ਵਧੀਆ ਪਾਏ ਹੋਏ ਨੇ ਜੀ। ਮੀਟਰ ਵਗੈਰਾ ਵੀ ਦਿਖਾ ਦਿਓ ਵੀਰੇ ਇੱਕ ਵਾਰੀ। ਮੀਟਰ ਵਗੈਰਾ ਵੀ ਟਰੈਕਟਰ ਦੇ ਬਿਲਕੁਲ ਸਾਫ਼ ਪਏ ਨੇ ਤੇ ਫਰੰਟ ਵਾਲੇ ਟਾਇਰ ਚੈੱਕ ਕਰ ਸਕਦੇ ਹੋ ਤੇ ਜਿਵੇਂ ਵੀ ਟਰੈਕਟਰ ਨੇ ਸਾਰੇ ਚੈੱਕ ਕਰ ਸਕਦੇ ਹੋ। ਨਾਲ ਦੀ ਨਾਲ ਤੁਸੀਂ ਚੈੱਕ ਕਰ ਸਕਦੇ ਹੋ ਸੋਨਾਲੀਕਾ ਜੀ। ਸੋਨਾਲੀਕਾ D I the condition Puri the Puri check ਕਰ ਸਕਦੇ ਹੋ, ਬਿਲਕੁਲ ਸਾਫ਼ ਪਿਆ ਜੀ। ਛਤਰੀ ਵਗੈਰਾ ਵਧੀਆ ਲੱਗੀ ਹੋਈ ਹੈ। ਜੇ ਆਪਾਂ ਇਹਦੇ ਮਾਡਲ ਦੀ ਗੱਲਬਾਤ ਕਰੀਏ ਤਾਂ ਦੇਖੋ ਤੁਸੀਂ ਬਈ ਇੰਜਨ ਗੇਅਰ ਦੇਖ ਸਕਦੇ ਹੋ, ਇੰਜਨ ਗੇਅਰ ਵੀ ਟਰੈਕਟਰ ਦਾ ਬਿਲਕੁਲ ਸਾਫ਼ ਪਿਆ, ਕਿਸੇ ਸਾਈਡ ਤੋਂ ਕੋਈ ਲੀਕਿੰਗ ਵਗੈਰਾ ਨਹੀਂ ਹੈਗੀ। ਜੇ ਆਪਾਂ ਇਹਦੇ ਮਾਡਲ ਦੀ ਗੱਲ ਕਰੀਏ, ਦੋ ਹਜ਼ਾਰ ਤੇਰਾਂ ਮਾਡਲ ਹੈ ਤੇ ਸਾਢੇ ਤਿੰਨ ਲੱਖ ਰੁਪਏ ਰੇਟ ਹੈ ਜੀ। ਸੋਨਾਲੀਕਾ ਵੀ ਇੱਕ ਇਹੋ ਜਿਹਾ ਟਰੈਕਟਰ ਹੈ ਜੀ ਜਿਹਦੀ ਮਾਰਕੀਟ ਬਹੁਤ ਜ਼ਿਆਦਾ ਹੈਗੀ। ਨਾਲ ਨਾਲ ਤੁਸੀਂ ਇੱਕ ਉਧਰਲੀ ਸਾਈਡ ਤੇ ਆਸ਼ਾ ਵੀ ਦੇਖ ਸਕਦੇ ਹੋ ਜੀ। ਅੱਜ ਦਾ ਆਪਣਾ ਮਕਸਦ ਸਿਰਫ ਇਹੀ ਹੈ ਵੀ ਜਿੰਨੇ ਵੀ ਟਰੈਕਟਰ ਮੰਡੀ ਦੇ ਵਿੱਚ ਪਹੁੰਚੇ ਨੇ, ਉਹਨਾਂ ਦੇ ਆਪਾਂ ਭਰਾਵਾਂ ਨੂੰ ਰੇਟ ਸ਼ੇਅਰ ਕਰ ਸਕੀਏ, ਤਾਂ ਕਿ ਇਸ ਟਾਈਮ ਜਿਹੜਾ ਮੇਲੇ ਦੇ ਵਿੱਚ ਕੀ ਰੇਟ ਚੱਲ ਰਿਹਾ ਜੀ। ਦੋ ਹਜ਼ਾਰ ਸੱਤ ਮਾਡਲ ਹੈ ਤੇ ਰੇਟ ਹੈਗਾ ਜੀ ਇਹਦਾ ਡੇਢ ਲੱਖ ਰੁਪਈਆ। ਸੋ ਕਿਸੇ ਵੀਰ ਨੇ ਕੋਈ ਵੀ ਆਸ਼ਾ ਟਰੈਕਟਰ ਲੈਣਾ ਹੋਵੇ ਜਾਂ ਕੋਈ ਵੀ ਇਹਨਾਂ ਤੋਂ ਟਰੈਕਟਰ ਲੈਣਾ ਹੋਵੇ, ਤੁਸੀਂ ਬੁੱਧਵਾਰ ਦੀ ਟਰੈਕਟਰ ਮੰਡੀ ਦੇ ਵਿੱਚ ਆ ਕੇ ਟਰੈਕਟਰ ਖਰੀਦ ਸਕਦੇ ਹੋ ਜੀ। ਨਾਲ ਨਾਲ ਭਰਾਵਾਂ ਨੂੰ ਆਪਾਂ ਇਸ ਸਾਈਡ ਤੋਂ ਵੀ ਚੈੱਕ ਕਰਵਾ ਦਿੰਦੇ ਹਾਂ ਇੱਕ ਮੰਡੀ ਦੇ ਟਰੈਕਟਰ, ਜਿਹੜੇ ਟਰੈਕਟਰ ਪਹੁੰਚੇ ਹੋਏ ਨੇ। ਸਾਹਮਣੇ ਤੁਸੀਂ ਇੱਕ ਫੋਰ ਟਰੈਕਟਰ ਦੇਖ ਸਕਦੇ ਹੋ ਜੀ, ਫੋਰ ਟਰੈਕਟਰ ਖੜਾ, ਛਿਆਸੀ ਮਾਡਲ ਹੈ ਜੀ। ਜੇ ਰੇਟ ਦੀ ਗੱਲ ਕਰੀਏ, ਇੱਕ ਲੱਖ ਤੇ ਸੱਤ ਹਜ਼ਾਰ ਰੁਪਇਆ ਰੇਟ ਹੈ ਟਰੈਕਟਰ ਦਾ। ਇਹ ਵੀ ਬਿਲਕੁਲ ਪੂਰੀ ਓਰੀਜਨਲ ਕੰਡੀਸ਼ਨ ਦਾ ਟਰੈਕਟਰ ਹੈ, ਛਿਆਸੀ ਮਾਡਲ ਹੈ ਤੇ ਰੇਟ ਵੀ ਬਾਕੀ ਟਰੈਕਟਰ ਦਾ ਵਧੀਆ ਜੈਨੂਅਨ ਰੇਟ ਹੈ ਜੀ, ਇੱਕ ਲੱਖ ਸੱਤ ਹਜ਼ਾਰ ਰੁਪਈਆ। ਲੱਖ ਦੇ ਟਿੱਪੇ ਤੇ ਤੁਹਾਨੂੰ ਇਹ ਜਿਹੜਾ ਟਰੈਕਟਰ ਮਿਲ ਸਕਦਾ ਜੀ। ਨਾਲ ਨਾਲ ਇੱਕ ਤੁਸੀਂ ਸਵਰਾਜ ਅੱਠ ਸੌ ਪਚਵੰਜਾ ਚੈੱਕ ਕਰ ਸਕਦੇ ਹੋ। ਇਹ ਵੀ ਟਰੈਕਟਰ ਦੀ ਕੰਡੀਸ਼ਨ ਬਿਲਕੁਲ ਸਾਫ਼ ਪਈ ਹੈ ਜੀ, ਇੰਜਨ ਗੇਅਰ ਵਧੀਆ ਪਿਆ, ਫਰੰਟ ਵਾਲੇ ਟਾਇਰ ਵਧੀਆ ਪਏ ਨੇ, ਮਗਰਲੇ ਟਾਇਰ ਵੀ ਵਧੀਆ ਪਏ ਨੇ, ਬਾਕੀ ਇੰਜਨ ਗੇਅਰ ਦਾ ਬਿਲਕੁਲ ਸਾਫ਼ ਪਿਆ ਜੀ। ਸੋ ਆਪਾਂ ਇਹਦੇ ਮਾਡਲ ਦੀ ਗੱਲਬਾਤ ਕਰੀਏ ਜੀ ਤਾਂ ਇਹ ਵਾਲਾ ਟਰੈਕਟਰ ਹੈਗਾ ਜੀ, ਸੋਲਾਂ ਮਾਡਲ ਹੈ, ਪੰਜਾਬ ਨੰਬਰ ਹੈ ਤੇ ਰੇਟ ਦੀ ਗੱਲਬਾਤ ਕਰੀਏ ਚਾਰ ਲੱਖ ਤੇ ਅੱਸੀ ਹਜ਼ਾਰ ਰੁਪਏ ਬਾਈ ਜੀ ਡਿਮਾਂਡ ਆ ਟਰੈਕਟਰ ਦੀ। ਚਾਰ ਲੱਖ ਅੱਸੀ ਹਜ਼ਾਰ ਰੁਪਏ ਦੀ ਡਿਮਾਂਡ ਹੈ। ਇਸ ਟਾਈਮ ਇਹ ਟਰੈਕਟਰ ਖੜਾ ਬੁੱਧਵਾਰ ਦੀ ਮੰਡੀ ਦੇ ਵਿੱਚ, ਜਿਹੜੇ ਕਿ ਆਪਾਂ ਚੌਵੀ ਸਤੰਬਰ ਨੂੰ ਵੀਡੀਓ ਬਣਾ ਰਹੇ ਹਾਂ ਜੀ। ਇਸ ਸਾਈਡ ਚੈੱਕ ਕਰ ਸਕਦੇ ਹੋ, ਇੱਕ ਫਾਰਮ ਟਰੈਕ ਖੜਾ ਹੈ ਜੀ ਸੱਠ ਪਚਵੰਜਾ, ਇਹਦੀ ਵੀ ਕੰਡੀਸ਼ਨ ਬਿਲਕੁਲ ਸਾਫ਼ ਪਈ ਹੈ। ਸੋ ਕਿਸੇ ਵੀ ਵੀਰ ਨੇ ਟਰੈਕਟਰ ਲੈਣਾ, ਇੱਕ ਵਾਰੀ ਵੀਰੇ ਚੈੱਕ ਕਰਵਾ ਦਿਓ ਟਰੈਕਟਰ ਆਪਣਾ ਬਾਈ ਟਰੈਕਟਰ। ਠੀਕ ਹੈ ਜੀ। ਕਿਹੜਾ ਮਾਡਲ ਹੈ ਬਾਈ ਜੀ?
ਵੀਹ ਮਾਡਲ ਹੈ ਜੀ।
ਦੋ ਹਜ਼ਾਰ ਵੀਹ ਮਾਡਲ ਹੈ ਜੀ। ਕੀ ਮੁੱਲ ਵਾੜੀ ਹੈ ਬਾਈ ਟਰੈਕਟਰ ਦੀ?
ਇਹ ਦੇ ਦਾਂਗੇ ਬਈ ਪੰਜ ਲੱਖ ਅੱਸੀ ਹਜ਼ਾਰ ਰੁਪਏ ਦਾ ਜੀ।
ਪੰਜ ਲੱਖ ਅੱਸੀ ਹਜ਼ਾਰ ਦਾ। ਤੇ ਬਾਈ ਬਾਕੀ ਟਰੈਕਟਰ ਪੂਰਾ ਓਰੀਜਨਲ ਹੀ ਹੈ ਜੀ?
ਹਾਂਜੀ। ਬਾਕੀ ਸਹੀ ਆ ਬਾਈ, ਅਗਲਾ ਚੈੱਕ ਕਰ ਲਿਆ ਹਨਾ, ਮਾੜਾ ਮੋਟਾ ਤਾਂ ਹੁੰਦੀ ਹੈ ਟਚਿੰਗ। ਵੇਖੋ ਹਾਂਜੀ।
ਹਾਂ, ਮਾੜਾ ਮੋਟਾ ਹੁੰਦਾ ਹੀ ਹੈ ਜੀ। ਤੇ ਬਾਕੀ ਟਰੈਕਟਰ ਦੀ ਪੂਰੀ ਗਾਰੰਟੀ ਹੈ ਬਾਈ, ਛਤਰੀ ਛੁਤਰੀ ਪੂਰੀ ਵਧੀਆ ਲੱਗੀ ਹੋਈ ਹੈ ਹਨਾ?
ਹਾਂ ਹਾਂ ਵਧੀਆ ਲੱਗੀ ਹੈ ਬਾਈ ਜੀ।
ਤੇ ਕਿਹੜਾ ਪਿੰਡ ਹੈ ਬਾਈ ਜੀ ਆਪਣਾ?
ਪਿੰਡ ਜੀਵਨ ਸਿੰਘ ਵਾਲਾ ਬਾਈ।
ਜੀਵਨ ਸਿੰਘ ਵਾਲਾ ਜੀ।
ਹਾਂਜੀ।
ਤੇ ਮੋਬਾਈਲ ਨੰਬਰ ਆਪਣਾ ਬੋਲ ਦਿਓ ਇੱਕ ਵਾਰੀ।
ਪਚੱਤਰ ਜ਼ੀਰੋ ਇਕਿਆਸੀ ਅਠਵੰਜਾ ਜ਼ੀਰੋ ਜ਼ੀਰੋ ਤਿੰਨ ਜੀ।
ਤੇ ਆਪਣਾ ਨਾਮ ਕੀ ਹੈ ਬਾਈ ਜੀ?
ਬਲਵਿੰਦਰ ਸਿੰਘ ਜੀ।
ਲੋ ਬਾਈ ਜੀ, ਇੱਕ ਵਾਰੀ ਟਰੈਕਟਰ ਪੂਰਾ ਚੈੱਕ ਕਰਵਾ ਦਿਓ ਤੁਸੀਂ। ਜੇ ਕਿਸੇ ਵੀ ਵੀਰ ਨੇ ਇਹ ਵਾਲਾ ਟਰੈਕਟਰ ਲੈਣਾ ਹੋਵੇ ਤਾਂ ਤੁਸੀਂ ਬਾਈ ਜੀ ਨੂੰ ਕਾਲ ਕਰਕੇ ਇਹ ਵਾਲਾ ਟਰੈਕਟਰ ਖਰੀਦ ਸਕਦੇ ਹੋ। ਮਗਰਿਆੜ ਵਗੈਰਾ ਪੂਰੇ ਵਧੀਆ ਲੱਗੇ ਹੋਏ ਨੇ, ਛਤਰੀ ਵਗੈਰਾ ਵੀ ਪੂਰੀ ਵਧੀਆ ਲੱਗੀ ਹੈ ਟਰੈਕਟਰ ਦੇ। ਕਿਸੇ ਸਾਈਡ ਤੋਂ ਕੋਈ ਲੀਕਿੰਗ ਵਗੈਰਾ ਨਹੀਂ ਹੈਗੀ। ਅੱਜ ਆਪਾਂ ਕਹਿ ਸਕਦੇ ਹਾਂ ਇੱਕ ਨਵੀਂ ਕੰਡੀਸ਼ਨ ਦਾ ਟਰੈਕਟਰ ਬਾਈ ਜੀ ਕੋਲ ਖੜਾ ਜੀ ਇੱਥੇ ਤਲਵੰਡੀ ਸਾਬੋ ਦੀ ਮੰਡੀ ਦੇ ਵਿੱਚ। ਤੇ ਪਿੰਡ ਬਾਈ ਦਾ ਹੈਗਾ ਜੀ ਜੀਵਨ ਸਿੰਘ ਵਾਲਾ। ਜੇ ਕਿਸੇ ਵੀਰ ਨੇ ਇਹ ਟਰੈਕਟਰ ਪਰਸਨਲੀ ਚੈੱਕ ਵੀ ਕਰਨਾ ਹੋਵੇ, ਤੁਸੀਂ ਬਾਈ ਦੇ ਕੋਲੇ ਜਾ ਕੇ ਕੰਟੈਕਟ ਕਰਕੇ ਚੈੱਕ ਕਰ ਸਕਦੇ ਹੋ। ਨਾਲ ਨਾਲ ਤੁਸੀਂ ਇੱਕ ਮਹਿੰਦਰਾ ਡੀ I check ਕਰ ਸਕਦੇ ਹੋ ਦੋ ਸੌ ਪੈਂਹਠ। ਇਹ ਟਰੈਕਟਰ ਦੀ ਵੀ ਮਤਲਬ ਬਹੁਤ ਜ਼ਿਆਦਾ ਮਾਰਕੀਟ ਹੈ ਜੀ ਤੇ ਇਹਦੀ ਵੀ ਕੰਡੀਸ਼ਨ ਚੈੱਕ ਕਰ ਸਕਦੇ ਹੋ। ਬਹੁਤ ਸਾਫ਼ ਕੰਡੀਸ਼ਨ ਦਾ ਟਰੈਕਟਰ ਜਿਹੜਾ ਇਸ ਟਾਈਮ ਇੱਥੇ ਖੜਾ ਹੈ ਜੀ। ਬਾਕੀ ਫਿਰ ਚਾਰੇ ਸਾਈਡਾਂ ਦੇ ਵੀ ਤੁਸੀਂ ਜਿਹੜਾ ਚੈੱਕ ਕਰਵਾ ਦਿਓ ਇੱਕ ਵਾਰ। ਸੋ ਇਹ ਵਾਲੇ ਟਰੈਕਟਰ ਦਾ ਜਿਹੜਾ ਰੇਟ ਹੈਗਾ ਜੀ ਇੱਕ ਲੱਖ ਤੇ ਅਠੱਤੀ ਹਜ਼ਾਰ ਰੁਪਿਆ ਡਿਮਾਂਡ ਹੈ ਜੀ ਇਹਦੀ, ਤੇ ਸਤਾਨਵੇਂ ਮਾਡਲ ਹੈ ਜੀ। ਬਾਕੀ ਤੁਸੀਂ ਰੀਅਰ ਤੋਂ ਵੀ ਚੈੱਕ ਕਰ ਸਕਦੇ ਹੋ, ਜਿਵੇਂ ਕਿ ਇਸ ਸਾਈਡ ਤੋਂ ਹੋ ਗਿਆ ਟਰੈਕਟਰ, ਕਈ ਵਾਰ ਕਿ ਲੀਕਿੰਗ ਵਗੈਰਾ ਹੁੰਦੀ ਹੈ, ਪਰ ਇਹ ਵਾਲੇ ਟਰੈਕਟਰ ਦੀ ਕੰਡੀਸ਼ਨ ਬਹੁਤ ਵਧੀਆ ਪਈ ਹੈ। ਸੋ ਰੇਟ ਵੀ ਬਹੁਤ ਜਾਇਜ਼ ਹੈ ਜੀ। ਇਹ ਵੀ ਟਰੈਕਟਰ ਜਿਹੜਾ ਬੁੱਧਵਾਰ ਦੀ ਮੰਡੀ ਦੇ ਵਿੱਚ ਖੜਾ। ਬਾਕੀ ਤੁਸੀਂ ਇਸ ਸਾਈਡਾਂ ਤੇ ਚੈੱਕ ਕਰ ਸਕਦੇ ਹੋ ਬਾਈ ਜੀ, ਟਰੈਕਟਰ ਹੀ ਟਰੈਕਟਰ ਜਿਹੜੇ ਆਏ ਹੋਏ ਨੇ, ਚਾਰੇ ਸਾਈਡਾਂ ਤੋਂ ਦੇਖ ਸਕਦੇ ਹੋ। ਕਿਹੜੇ ਦੀ ਜੀ? ਸੱਤ ਸੌ ਚੁਤਾਲੀ ਪਾਤੀ ਵੀਰੇ ਵੀਡੀਓ, ਹਾਂ ਵਿੱਚ ਹੀ ਪਾਤੀ ਇਹਦੇ। ਤੇ ਆਪਾਂ ਦੱਸ ਦਿੰਦੇ ਬਾਈਆਂ ਨੂੰ ਇੱਧਰ ਦਿਖਾ ਕੇ ਇੱਕ ਵਾਰੀ। ਬਾਈ ਜੀ, ਜਿਹੜਾ ਆਪਾਂ ਸਾਹਮਣੇ ਤੁਸੀਂ ਇਸ ਲਾਈਨ 'ਚ ਤੁਹਾਨੂੰ ਟਰੈਕਟਰ ਦਿਖਾਏ ਨੇਗੇ, ਸਾਹਮਣੇ ਸਵਰਾ ਸਵਰਾਜ ਸੱਤ ਸੌ ਚੁਤਾਲੀ ਖੜਾ, ਇਹ ਵੀ ਬਾਈਆਂ ਦੇ। ਇਹਦਾ ਕੀ ਮਾਡਲ ਹੈ ਜੀ ਟਰੈਕਟਰ ਦਾ?
ਇਹ ਸਤਾਰਾਂ ਮਾਡਲ ਆ ਬਾਈ ਜੀ।
ਸਤਾਰਾਂ ਮਾਡਲ, ਇਹਦਾ ਕੀ ਰੇਟ ਹੈ ਜੀ?
ਇਹ ਦੇ ਦਾਂਗੇ ਆਪਾਂ ਸਾਢੇ ਚਾਰ ਲੱਖ ਦਾ ਜੀ।
ਸਾਢੇ ਚਾਰ ਲੱਖ ਦਾ। ਜਮਾ ਖਿੱਚ ਗਈ ਰੇਟ ਕਿ ਮਾੜਾ ਮੋਟਾ ਹੋਰ ਵੀ?
ਹਾਂਜੀ ਹਾਂਜੀ, ਖਿੱਚ ਕੇ ਮਾੜਾ ਮੋਟਾ ਕਰ ਦਾਂਗੇ ਮਾਨਤਾਨ ਬਾਈ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਬਾਈ ਨੂੰ ਤੁਸੀਂ ਕਾਲ ਕਰ ਲਿਓ ਜੀ, ਜਿਹੜੀ ਇਸ ਟਾਈਮ ਆਪਾਂ ਮੰਡੀ ਦੇ ਵਿੱਚ ਖੜੇ ਆ। ਜੇ ਕੋਈ ਵੀ ਤੁਹਾਨੂੰ ਟਰੈਕਟਰ ਪਸੰਦ ਆਉਂਦਾ, ਬਾਈ ਨਾਲ ਇੱਕ ਵਾਰੀ ਕੰਟੈਕਟ ਜ਼ਰੂਰ ਕਰ ਲਿਓ। ਇਹ ਵਾਲਾ ਟਰੈਕਟਰ ਵੀ ਆਪਣੀ ਹੈ ਬਾਈ ਜੀ?
ਇਹ ਸੋਨਾਲੀਕਾ ਵੀ ਆਪਣਾ ਹੀ ਹੈ ਬਾਈ, ਉਹ ਸੱਤ ਸੌ ਪੈਂਤੀ ਆ।
ਠੀਕ ਹੈ। ਲੋ ਬਾਈ ਜੀ, ਇੱਧਰ ਵੀ ਤੁਸੀਂ ਚੈੱਕ ਕਰ ਸਕਦੇ ਹੋ ਇੱਕ ਵਾਰੀ, ਸੋਨਾਲੀਕਾ ਖੜਾ ਜੀ। ਇਹਦਾ ਮਾਡਲ ਹੈਗਾ ਜੀ, ਇਹਦਾ ਬਠਿੰਡਾ ਨੰਬਰ ਹੈ। ਇਹਦਾ ਕਿਹੜਾ ਮਾਡਲ ਹੈ ਜੀ?
ਇਹ ਗਿਆਰਾਂ ਮਾਡਲ ਹੈ ਜੀ।
ਗਿਆਰਾਂ ਮਾਡਲ ਹੈ ਜੀ।
ਹਾਂਜੀ।
ਵੀਰੇ ਦਿਖਾ ਦਿਓ ਕੋਈ ਟਰੈਕਟਰ।
ਬਾਕੀ ਕਾਪੀ ਆਪਣੇ ਨਾਮ ਮਿਲੂਗੀ ਟਰੈਕਟਰ ਦੀ। ਆਰਸੀ।
ਨਾਮ ਕਰਵਾ ਕੇ ਦਿਓਗੇ?
ਹਾਂਜੀ ਹਾਂਜੀ, ਆਪਣੇ ਨਾਮ ਦੀ ਆਰਸੀ ਹੈ।
ਇਹ ਤੁਹਾਡੇ ਨਾਮ ਹੀ ਹੈ?
ਹਾਂਜੀ ਹਾਂਜੀ।
ਠੀਕ ਹੈ ਜੀ। ਤੇ
ਆਨਲਾਈਨ ਆਪਣੇ ਨਾਮ ਬੋਲੀ ਜਾਂਦੀ ਹੈ ਆਰਸੀ ਦੀ। ਹਾਂਜੀ।
ਇਹ ਕਿੰਨੇ ਪੈਸਿਆਂ ਦਾ ਜੀ ਬਾਈ ਜੀ?
ਇਹ ਦੇ ਦਾਂਗੇ ਤਿੰਨ ਲੱਖ ਦਸ ਹਜ਼ਾਰ ਦਾ ਜੀ।
ਤਿੰਨ ਲੱਖ ਦਸ ਹਜ਼ਾਰ ਰੁਪਏ ਦਾ।
ਹਾਂਜੀ।
ਠੀਕ ਹੈ ਜੀ। ਤੇ ਬਾਕੀ ਇਹ ਵਾਲੇ ਟਰੈਕਟਰਾਂ ਦੀ ਵੀ ਕੰਡੀਸ਼ਨ ਦੱਸ ਦਿਓ ਇੱਕ ਵਾਰੀ।
ਇਹ ਸੱਤ ਸੌ ਪੈਂਤੀ ਹੈ ਜੀ।
ਸੱਤ ਸੌ ਪੈਂਤੀ ਜੀ। ਇਹ ਕਿੰਨੇ ਪੈਸਿਆਂ ਦਾ ਜੀ?
ਇਹ ਦੇ ਦਾਂਗੇ ਇੱਕ ਲੱਖ ਤੀਹ ਹਜ਼ਾਰ ਰੁਪਏ ਦਾ ਜੀ।
ਇੱਕ ਲੱਖ ਤੀਹ ਹਜ਼ਾਰ ਰੁਪਏ ਦਾ। ਲਓ ਬਾਈ ਜੀ, ਇੱਕ ਵਾਰੀ ਚੈੱਕ ਕਰ ਲਓ, ਮੈਂ ਕਹਣਾ ਵੀ ਇਦੂ ਸਸਤਾ।
ਮਾਨਸਾ ਦਾ ਨੰਬਰ ਹੈ ਜੀ।
ਅੱਛਾ, ਮਾਨਸਾ ਨੰਬਰ ਆ ਲੋਕਲ ਜੀ। ਠੀਕ ਹੈ ਜੀ। ਪੂਰਾ ਸਾਫ਼ ਕਹਿ ਸਕਦੇ ਆ ਬਾਈ, ਇਦੂ ਘੱਟ ਤਾਂ ਮਤਲਬ ਰੇਟ ਹੋਣਾ ਹੀ ਨਹੀਂ ਇਹਦਾ, ਹਨਾ? ਬਹੁਤ ਜਾਇਜ਼ ਹੈ।
ਸਹੀ ਰੇਟ ਪਾਇਆ ਬਾਈ।
ਸਹੀ ਗੱਲ ਹੈ ਹਨਾ। ਲੈ ਵੀ ਇਹ ਕਿਸੇ ਛੋਟੇ ਕਿਸਾਨ ਕਿਸਾਨ ਭਰਾ ਨੇ ਘੱਟ ਪੈਸੇ ਲਾਉਣੇ, ਤੁਹਾਨੂੰ ਐਂ ਲੱਗਦਾ ਵੀ ਆਪਾਂ ਨੂੰ ਇੱਕ ਵਧੀਆ ਟਰੈਕਟਰ ਚਾਹੀਦਾ, ਤਾਂ ਬਾਈ ਜੀ ਨੇ ਜਿਹੜਾ ਇਹਦਾ ਰੇਟ ਆਪਾਂ ਨੂੰ ਬਹੁਤ ਜਾਇਜ਼ ਦੱਸਿਆ ਜੀ। ਚੈੱਕ ਵੀ ਤੁਸੀਂ ਕਰ ਸਕਦੇ ਹੋ ਇੱਕ ਵਾਰੀ। ਇੱਕ ਲੱਖ ਤੇ ਬਾਈ ਤੀਹ ਹਜ਼ਾਰ ਰੁਪਇਆ ਕਹਿੰਦਾ ਬਾਈ ਜੀ। ਮਾਨਸਾ ਦਾ ਜਿਹੜਾ ਨੰਬਰ ਆ ਟਰੈਕਟਰ ਦਾ, ਸੋਹਣੀ ਕੰਡੀਸ਼ਨ ਦਾ ਟਰੈਕਟਰ ਹੈ, ਸਵਰਾਜ ਸੱਤ ਸੌ ਪੈਂਤੀ। ਸੋ ਇਹ ਵਾਲੇ ਜਿਹੜੇ ਟਰੈਕਟਰ ਆਪਾਂ ਚੈੱਕ ਕਰਵਾਏ ਨੇ ਤੇ ਬਾਈ ਜੀ ਦਾ ਆਪਾਂ ਜਿਹੜਾ ਮੋਬਾਈਲ ਨੰਬਰ ਵੀ ਦੱਸਿਆ ਜੀ ਨਾਲ ਦੀ ਨਾਲ ਵੀਡੀਓ ਦੇ ਵਿੱਚ, ਤੁਸੀਂ ਬਾਈ ਜੀ ਨੂੰ ਕੰਟੈਕਟ ਕਰ ਸਕਦੇ ਹੋ। ਤਾਂ ਇਹ ਸੀਗੀ ਜੀ ਆਪਣੀ ਅੱਜ ਦੀ ਬੁੱਧਵਾਰ ਦੀ ਟਰੈਕਟਰ ਮੰਡੀ ਦੀ ਵੀਡੀਓ।
ਇੱਕ ਪੁਆਇੰਟ ਦੀ ਹੈ ਜੀ ਇਹ ਵੀਡੀਓ, ਮਤਲਬ ਇੱਕ ਸਾਈਡ ਤੇ ਜਿੰਨੇ ਵੀ ਟਰੈਕਟਰ ਖੜੇ ਨੇ। ਬਾਕੀ ਆਪਾਂ ਹੋਰ ਵੀ ਵੀਡੀਓ, ਜਿਹੜੀ ਅਗਲੀ ਵੀਡੀਓ ਤੁਹਾਨੂੰ ਉਹ ਵੀ ਚੈੱਕ ਕਰਵਾਵਾਂਗੇ ਨਾਲ ਦੀ ਨਾਲ। ਸੋ ਕਿਸੇ ਵੀ ਵੀਰ ਨੂੰ ਇਹ ਵਾਲੇ ਟਰੈਕਟਰ ਜੋ ਕੋਈ ਵੀ ਟਰੈਕਟਰ ਪਸੰਦ ਆਉਂਦਾ ਹੈ ਜੀ, ਤੁਸੀਂ ਬਾਈ ਜੀ ਨੂੰ ਗੱਲ ਕਰ ਸਕਦੇ ਹੋ, ਕਾਲ ਕਰ ਸਕਦੇ ਹੋ ਤੇ ਟਰੈਕਟਰ ਖਰੀਦ ਸਕਦੇ ਹੋ। ਤੇ ਅਗਰ ਤੁਹਾਡੇ ਕੋਲ ਕੋਈ ਟਰੈਕਟਰ ਵੇਚਣ ਲਈ ਵੀ ਹੈ, ਤੁਸੀਂ ਬੁੱਧਵਾਰ ਦੀ ਮੰਡੀ ਦੇ ਵਿੱਚ ਆ ਕੇ ਟਰੈਕਟਰ ਆਪਣਾ ਸੇਲ ਵੀ ਕਰ ਸਕਦੇ ਹੋ। ਤਾਂ ਉਮੀਦ ਹੈ ਜੀ ਸਾਰੇ ਭਰਾਵਾਂ ਨੂੰ ਆਪਣੀ ਅੱਜ ਦੀ ਵੀਡੀਓ ਵਧੀਆ ਲੱਗੀ ਹੋ। ਜੇ ਵਧੀਆ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਜ਼ਰੂਰ ਕਰਿਓ। ਨਾਲ ਆਪਣਾ ਪੇਜ ਕਰ ਲਿਓ ਸਬਸਕ੍ਰਾਈਬ, GS Motors Talwandi Sabo. ਤੇ ਇੱਕ ਗੱਲ ਹੋਰ ਜੀ, ਅਗਰ ਤੁਸੀਂ ਆਪਣੇ ਕੋਈ ਬਿਜ਼ਨਸ ਦੀ ਪ੍ਰਮੋਸ਼ਨ ਕਰਵਾਉਣਾ ਚਾਹੁੰਦੇ ਹੋ, ਐਡ ਕਰਵਾਉਣਾ ਚਾਹੁੰਦੇ ਹੋ, ਜਿਵੇਂ ਕੋਈ ਟਰੈਕਟਰ ਹੋ ਗਈ, ਟਰਾਲੀ ਹੋ ਗਈ, ਕਾਰਸ ਹੋ ਗਈਆਂ, ਸਾਨੂੰ ਕਾਲ ਕਰ ਸਕਦੇ ਹੋ। ਧੰਨਵਾਦ ਜੀ।